ਅੱਜ ਬਹੁਤ ਸ਼ੁਭ ਦਿਹਾੜਾ ਵੀਹ ਮਈ ਦੋ ਹਜ਼ਾਰ ਪੱਚੀ world bee day ਕਿਸਾਨ ਵਿਕਾਸ ਚੈਂਬਰ ਵਿਖੇ ਮਨਾਇਆ ਜਾ ਰਿਹਾ। ਵਰਲਡ bee day ਦੀ ਅੱਜ ਮਹੱਤਤਾ ਦੇ ਬਾਰੇ ਬਹੁਤ ਵਿਚਾਰ ਚਰਚਾਵਾਂ ਹੋਈਆਂ, ਜਿਹਦੇ ਵਿੱਚ ਬੀ ਕੀਪਰਸ ਦੀ ਉਸ ਜ਼ਿੰਦਗੀ ਨੂੰ ਸਮਝਿਆ ਗਿਆ, ਪ੍ਰੋਡਕਸ਼ਨ ਤੋਂ ਲੈ ਕੇ ਪੈਦਾਵਾਰ ਤੋਂ ਲੈ ਕੇ ਖਪਤਕਾਰ ਤੱਕ ਕਿਵੇਂ ਅੱਪੜਨਾ ਹੈ, ਇਹਦੇ ਬਾਰੇ ਸਾਰੇ ਦਿਸ਼ਾ ਨਿਰਦੇਸ਼ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਵੱਲੋਂ ਦਿੱਤੇ ਗਏ।
शहद की उपयोगिता, मैं सोचता हूँ कि आयुर्वेद की दृष्टि से एक ऐसी औषधि के रूप में प्रयोग लेते रहे हम लोग सब कि वास्तव में शहद का महत्व व्यक्ति के अपने स्वयं की शरीर की रचना में बहुत बड़ा महत्वपूर्ण भाग है।
ਸਾਰਾ ਕੰਟਰੀ ਡਰਦਾ ਸੀ ਕਿ ਜੇ ਬਾਹਰੋਂ ਆਪਾਂ ਮੱਖੀਆਂ ਲੈ ਆਏ ਤੇ ਪਤਾ ਨਹੀਂ ਕੀ ਹੋ ਜੂ। ਜਦੋਂ ਪੀ ਏ ਯੂ ਨੇ ਇਹ ਕੰਮ ਕੀਤਾ ਕਿ ਨਹੀਂ, ਕੋਈ ਗੱਲ ਨਹੀਂ, ਲਿਆਂਦੀਆਂ ਨੇ, ਟੈਸਟ ਕੀਤੀਆਂ ਵੀ ਕੋਈ ਇਹਦਾ ਖਤਰਾ ਨਹੀਂ ਹੈਗਾ ਤੇ ਫਾਰਮਰ ਨੂੰ ਵੀ ਦੇਤੀਆਂ, ਤੇ ਉਹ ਤੋਂ ਬਾਅਦ ਇਹ ਸਾਰਾ ਭਾਰਤ ਕਹਿਣ ਲੱਗਿਆ ਕਿ ਸਾਨੂੰ ਤੁਸੀਂ ਦੇ ਦਿਓ।
ਮੈਂ ਇਹ ਬੇਨਤੀ ਕਰਨਾ ਚਾਹੁੰਦਾ ਵੀ ਕਰੈਕਟਰ ਰੱਖੋ ਤੇ ਤੁਸੀਂ ਹਮੇਸ਼ਾ ਜ਼ਿਆਦਾ ਪੈਸੇ ਕਮਾਓਗੇ। ਆਪਣੀ ਜਿਹੜੀ ਆ ਨੈਤਿਕਤਾ ਨਾ ਗਵਾਓ। ਨੈਤਿਕਤਾ ਨਾਲ ਕੋਈ ਵੀ ਕੰਮ ਕਰਦੇ ਆ, ਕਦੀ ਵੀ ਬੰਦਾ ਮਾਰ ਨਹੀਂ ਖਾਂਦਾ।